ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਪ੍ਰਧਾਨ ਬਾਈ ਦੇ ਖੇਤਾਂ 'ਚ ਪਹੁੰਚੇ ਆ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਾਈਆਂ ਨੂੰ ਜੀ, ਭੈਣਾਂ ਨੂੰ ਵੀ ਜੀ ਅੱਜ।
ਸ਼ਾਮ ਦਾ ਟਾਈਮ ਆ ਬਾਈ 5:45 ਤੇ ਸੂਰਜ ਬਾਈ ਗਿਆ ਆਪਣਾ ਦੂਜੀ ਸਾਈਡ ਨੂੰ ਛਿਪਣੇ ਦੀ ਕਤਾਰ ਪਰ।
ਹਾਂਜੀ ਹਾਂਜੀ ਹਾਂ,
ਸਿਸਟਮ ਉਹ ਹੋਇਆ ਪਿਆ ਵੀ ਜਿਹੜਾ ਆਪਣਾ ਧਾਨ ਵਾਲਾ ਏ, ਜਿਹੜੇ ਪਹਿਲਾਂ ਵੱਢ ਹੋ ਗਏ ਵੱਢ ਹੋ ਗਏ, ਜਿਹੜੇ ਹੁਣ ਵੱਢ ਹੋ ਗਏ ਉਹ ਲੇਟ ਹੋ ਗਿਆ ਸਿਸਟਮ।
ਆਪਣੇ ਠੰਡ ਹੋ ਗਈ ਹਨਾ।
ਠੰਡ ਹੋ ਗਈ, ਠੰਡ ਕਰਕੇ ਵੀ ਦਿਨ 'ਚ ਧੁੱਪ ਘੱਟ ਹੁੰਦੀ ਹੈ, 10 ਵਜੇ ਤੱਕ ਧੁੰਦ ਨਹੀਂ ਉਤਰਦੀ, ਸ਼ਾਮ ਨੂੰ ਵੀ ਨਰਮ ਪੈ ਜਾਂਦਾ ਹੈ।
ਹੂੰ ਹੂੰ ਹੋਰ ਕਿਆ।
ਪਰ ਉਹਨੇ ਖੜ ਗਏ ਨਾ,
ਹਾਂ ਹਾਂ, ਪਰ ਇੱਕ ਹਮਨੇ ਦੇਖ ਲਿਆ ਜੀ ਡੋਡੀ ਦੀ ਨਾ ਜੀ ਸਾਫ਼ ਹੋ ਗਈ, ਡੋਡੀ ਦਾ ਟਾਈਮ ਟੱਪ ਗਿਆ, ਤੇਰੇ ਤਾਂ ਨਵੀਂ ਟੁੱਟ ਕੇ ਥੱਲੇ ਗਿਰ ਗਈ।
ਸਾਫ ਹੋ ਗਈ। ਉਹੀ ਚੱਕਰ ਹੈ।
ਇਹਨੂੰ ਤਾਂ ਨਹੀਂ, ਡੋਡੀ ਨੂੰ ਬਾਲਟੀ 'ਚ ਭਿਉਂਦੇ, ਬਾਲਟੀ 'ਚੋਂ ਕੱਢ ਰੋਕਣੀ ਰਹਿੰਦੀ ਆ।
ਅਸੀਂ ਵੀ ਬਾਈ ਦੇਖਿਆ ਇਹ ਸੂਏ ਪਰ ਜਿੰਨੇ ਧਾਨ ਕਾਲੇ ਤੇ ਉਨੇ ਸਾਫ਼ ਨਿਕਲਿਆ ਏ।
ਹਾਂ, ਹੁਣ ਸਾਫ਼ ਹੋ ਜਾਣੇ, ਟਾਈਮ ਟੱਪ ਗਿਆ ਨਾ।
ਹਾਂ, ਨਾਲੇ ਜਿੱਦਣ ਮੀਂਹ ਪੈਣ ਤੇ ਐਂ ਕਹਿੰਦੇ ਤੇ ਵੀ ਦੂਏ ਦਿਨ ਵਢਾ ਰਹੇ ਨੇ, ਹੁਣ 6-7 ਦਿਨ ਉੱਪਰ ਹੋ ਗਏ, ਹੋਰ ਹਰੇ ਹੋ ਗਏ ਪ੍ਰਧਾਨ।
ਹਾਂ ਹਾਂ, ਹੋਰ ਕਿਆ।
ਜਿਹੜੇ ਜ਼ਿਆਦਾ ਹਰੇ ਉਹ ਤਾਂ ਮੈਂ ਕਹਿੰਦਾ ਪ੍ਰਧਾਨ ਪਹਿਲੀ ਤੱਕ ਵੱਢ ਹੋਣਗੇ।
ਹਾਂ, ਪਰ ਹੁਣ ਵਜਨ ਵੀ ਦੇਣਗੇ। ਹਾਂ, ਬਾਕੀ ਤਾਂ ਅੱਗੇ ਪਤਾ ਨਹੀਂ, ਹੁਣ ਮੈਨੂੰ ਤੇਰੇ ਕਿੰਨੀ ਪਾਰਟੀ ਜ਼ਬਰਦਸਤ ਹੁੰਦੀ ਲੱਗਦੀ ਆ।
ਲੈ
ਹਾਂ, ਤੇਰੇ ਤਾਂ ਵਧੀਆ ਪਿੰਡ।
ਹਾਂ ਠੀਕ ਹੈ,
ਹਾਂ, ਇੱਧਰ ਤਾਂ ਮੈਂ ਗਿਆ ਨਹੀਂ ਹੈਗਾ, ਹੁਣ 20 ਦਿਨ ਹੋ ਗਏ। ਹਾਂ,
ਸੂਏ ਪਰ ਵੀ ਠੀਕ ਹੈ।
ਜਸਵੀਰ ਦੇ ਨਾਲ ਤੇ ਜਸਵੀਰ ਦੇ ਵੀ ਤਾਂ ਠੀਕ ਆ।
ਹਾਂ
ਹਾਂ।
ਸਾਡੇ ਵੀ ਆਏ ਆ, ਡੋਡੀ ਪੈ ਗਈ ਦੀ ਕੁਛ ਕੁ ਪਰਸੈਂਟ, ਚਲੋ ਮੀਂਹ ਕੇ ਫਾਇਦਾ ਵੀ ਹੋ ਗਿਆ, ਧੋ ਹੋ ਗਈ, ਜੇ ਨਾ ਹੁੰਦੀ ਫੇਰ ਐ ਟੌਪ ਕਲਾਸ ਤੇ ਪ੍ਰਧਾਨ ਕੰਡਾ ਰਸੂਗਾ, ਕਿਉਂਕਿ
ਬਾਕੀ ਕੰਡਾ ਦੱਸੂ। ਠੀਕ ਨਹੀਂ, ਪਰ ਉਹ ਚੱਲ ਫਸਲ ਦਾ ਹੀ ਪਤਾ ਲੱਗ ਜਾਂਦਾ ਮਨੇ।
ਪੂਰੀ ਦੇ ਬਾਈ ਟੌਪ ਕਲਾਸ ਖੜੇ ਤੇ 2 ਕਿੱਲੇ ਵੀ ਉਹਦੇ ਆ ਗਏ 23-24 ਦਾ ਝਾੜ, ਉਹ ਵੀ ਪਤਾ ਨੀ ਜਾਂਦੀ ਸਾਰੇ ਜੁੱਕ ਕੇ।
ਹੂੰ
ਜਿਹੜੇ ਬਿਮਾਰੀ ਵਾਲੇ ਤੇ ਉਹਦਾ ਝਾੜ ਘੱਟ ਹੈ।
ਹੂੰ
ਬਾਕੀ ਅਮਨੇ ਨੇ ਲਾਏ ਤੇ ਬਾਈ PR 126, ਉਹਦਾ ਕਿੱਲੇ ਮਾਤੇ 21 ਆ ਗਿਆ, ਉਹਦੇ ਭਾਈ ਦਾ ਆਇਆ 19.5, ਅਲੱਗ ਅਲੱਗ ਝਾੜ ਹੈ।
ਹੂੰ ਹੂੰ ਲੱਗ ਰਿਹਾ ਲਾਈ ਵੀ 26 ਉਹਦੀ ਉਹਨੇ, ਪਰ ਦੇਸੀ ਰੇ ਬਹੁਤ ਪਾਏ ਤਾਂ ਉਹਨਾਂ ਨੇ, ਅਮਨੇਰਾ ਨੇ ਤਾਂ ਨਿਕਲੇ ਇਹਨੇ।
ਹਾਂ ਲਾਈ ਵੀ 26 ਉਹਦੀ ਕਿਹਨਾਂ ਨੇ, ਹਾਂ ਤਾਂ ਨਿਕਲੇ ਆ।
ਹਾਂ
ਨਹੀਂ ਉਹਨਾਂ ਦੇ ਖੇਤ ਮਾਤੇ ਬਾਈ ਕੱਟੇ ਨਿਕਲਦਾ ਤਾ ਝਾੜ, ਐਤਕੀ ਰਿਕਾਰਡ ਤੋੜ ਗਏ ਉਹ ਵੀ।
ਹਾਂ ਹਾਂ, ਮੈਂ ਦੇਖਿਆ ਨਾ ਉੱਥੇ ਪੂਰੀ ਮੈਨੂੰ ਦੱਸੇ ਕਰਦਾ ਵੀ ਜੀਰੀ ਬਹੁਤ ਵਧੀਆ ਖੜੀ ਉਹਨਾਂ ਦੀ, ਗਿਆ ਤਾਂ ਮੈਂ ਹੈ ਨਹੀਂ ਉੱਥੇ ਤੱਕ ਜ਼ਿਆਦਾ।
ਅਮਨੇ ਦੇ ਪਿਛਲੀ ਵਾਰ ਵੀ ਬਾਈ 26 ਵਧੀਆ ਨਿਕਲੀ, ਟਰਾਲੀ ਚ ਆਈ ਨਹੀਂ ਤੀ ਹੈਗੀ, ਐਤਕੀ ਟਰਾਲਾ ਬੜਾ ਲੈ ਗਿਆ ਤਾਂ ਵਧੀਆ ਰਿਹਾ।
ਹੂੰ ਨਾ ਨਾ ਵਧੀਆ।
ਨਾਲੇ ਫੁੱਲੀ ਵੀ ਪ੍ਰਧਾਨ ਇੱਕ ਦਿਨ, ਫੇਰ ਵੀ 56 ਬੋਰੀਆਂ ਹੋ ਗਈਆਂ ਕਿੱਲੇ ਮਾਰੇ, ਠੀਕ ਹੈ ਰਿਹਾ।
ਹੂੰ ਅੱਛਾ। ਹੂੰ ਹੂੰ
ਬਈ ਆਏ ਆ ਬਈ ਜਿਹੜੀਆਂ ਪਛੇਤੀਆਂ ਇਹਨਾਂ ਦਾ ਝਾੜ 'ਚ ਬਾਈ ਫਰਕ ਹੈਗਾ ਏ 2-4 ਕੁਆਂਟਲ ਦਾ ਫਰਕ ਹੈ।
ਫਰਕ ਹੈਗਾ। ਹਾਂ ਹਾਂ ਹਾਂ, ਉਹਨੇ ਫਰਕ ਆ ਬਾਈ, ਟਾਈਮ ਵੀ ਬਹੁਤ ਹੋ ਗਿਆ ਹੁਣ
ਜਿਹੜੀਆਂ ਹੋਰ ਲੇਟ ਹੋਈ ਜਾਣੀਆਂ 25-25 ਤੱਕ ਜਾਊਂਗੀਆਂ ਬਾਈ ਐਵਰੇਜ ਦੇਖਿਆ ਜਾਵੇ।
ਜਾਉਂਗੀ ਆ। ਹਾਂ, ਜ਼ਿਆਦਾ ਲੇਟ ਵੀ ਨਹੀਂ ਚਾਹੀਦੀ। ਹੁਣ ਦੋ ਤਿੰਨ ਲਾਈ ਵੀ ਉਹ ਪੱਕਣੀਆਂ ਨਹੀਂ ਮੇਰੇ ਹਿਸਾਬ ਨਾਲ ਤਾਂ।
ਪੱਕਣੀ ਨਹੀਂ ਬਾਈ।
ਦੇਖਿਆ ਰਸਤੇ 'ਚ ਨਾ
ਪ੍ਰਧਾਨ ਜੀ ਜਿਹੜਾ ਤਾਂ ਹੁਣ ਮੋਚਰ ਹੈ ਉਹ ਤਾਂ ਹੁਣ ਰਹਿਣਾ ਹੀ ਰਹਿਣਾ ਹੈ, ਜਿਹੜੇ ਮਰਜ਼ੀ ਵਢਾ ਲੈ ਜਾਓ, ਨਰਮ ਤਾਂ ਆਉਣੀ ਆਉਣੀ, ਫੁੱਲ ਨਹੀਂ ਪੈਣੀ ਹੈ।
ਪੱਕਾ। ਹੂੰ ਹੂੰ
ਅਸੀਂ ਵੀ ਦੇਖਦੇ 15 ਤੱਕ ਰਗੜਾ ਦੇਣੀ।
ਤੂੰ ਤਾਂ ਕਹਿੰਦਾ ਮੈਂ 11 ਨੂੰ ਵਢਾਉਣੀ, ਮੈਂ ਤੈਨੂੰ ਕਿਹਾ ਨਹੀਂ ਵੀ ਨਹੀਂ ਵੱਢ ਹੁੰਦੀ, 15 ਵੀ ਨਹੀਂ ਵੱਢ ਹੁੰਦੀ ਤੁਹਾਡੀ, ਆਪਣੇ 20
ਸਰ ਵੀ ਕਹਿੰਦਾ ਵੀ ਨਹੀਂ 15 ਨੂੰ ਕਹਿ ਦਿੱਤਾ ਹੁਣ।
ਨਹੀਂ ਕਹਿ ਵੀ ਦੇ ਚਾਹੇ,
ਸਾਡੇ malkit bai, ਮਹਿਕ, ਸਾਡਾ ਕਾਲਾ, ਜਿੰਨੇ ਵੀ ਸਾਰਾ ਏਰੀਆ ਰਗੜ ਹੋਣਾ ਇੱਕ ਦਿਨ ਚ ਉਹ।
ਪਰ ਮੈਨੂੰ ਉਮੀਦ ਆ ਵੀ ਤੁਹਾਡੀ ਵੱਢ ਨਹੀਂ ਹੁੰਦੀ 15 ਨੂੰ। 15 ਨੂੰ ਕਿਹਾ ਅੱਜ 12 ਹੋ ਗਈ।
ਨਹੀਂ ਹੁਣ ਪ੍ਰਧਾਨ ਪੈ ਗਿਆ ਫਰਕ, ਮੈਂ ਅੱਜ ਹੀ ਜਾ ਕੇ ਆਇਆ, ਡੈਮੋ ਦਿਖਾ ਵੀ ਦਊਂਗਾ ਤੈਨੂੰ ਹੁਣ।
ਆਹੋ ਚੱਲ ਚੱਲ ਦੇਖ ਪੱਛੋਂ ਚੱਲਦੀਆਂ ਤਾਂ।
ਆਪਾਂ 3 ਦਿਨ ਪਹਿਲਾਂ ਗਏ ਤੇ 3 ਦਿਨ 'ਚ ਖਾਸਾ ਫਰਕ ਪੈ ਜਾਂਦਾ ਹੈ। 2 ਦਿਨ ਤਾਂ ਤੁਸੀਂ ਬਾਹਰ ਹੀ ਰਹੇ।
ਚਲੋ ਚਲੋ ਦੇਖੋ।
ਪੈ ਗਿਆ ਫਰਕ ਪ੍ਰਧਾਨ, ਮੈਂ ਸੂਏ ਪਾਰ ਵੀ ਦੇਖਿਆ।
ਹਾਂ, ਪਰ ਇੱਕ ਕੰਮ ਨੇ ਮੰਡੀਆਂ ਖਾਲੀ ਪਈਆਂ।
ਹਾਂ, ਮੰਡੀਆਂ ਖਾਲੀ ਪਈਆਂ।
ਕੱਲ ਦੇਖੀ ਆਪਾਂ ਨੇ ਮੰਡੀ ਖਾਲੀ ਪਈ, ਆੜ੍ਹਤੀ ਕੋਲ ਦੋ ਦੋ ਟਰਾਲੀਆਂ ਉਹੀ ਫੋਲ ਕੇ ਭਰਨ ਲੱਗੇ ਵੇ ਆ।
ਆ ਬੰਟੀ ਦੀ ਵੀ ਦੇਖ ਲਓ, ਬੰਟੀ ਹਲੇ ਕਹਿੰਦਾ ਮੈਂ ਸਵੇਰੇ ਜਾਊਂਗਾ, ਆੜਤੀ ਨੇ ਉਦਣੇ ਬੁਲਾ ਲਿਆ, ਕਹਿੰਦਾ ਬੇਲ ਆ ਜਾ। ਨਹੀਂ ਕਿੱਥੇ ਨਹੀਂ, ਸ਼ਾਮ ਨੂੰ ਵੱਢ ਕੇ ਦੂਏ ਦਿਨ ਬੁਲਾਉਂਦੇ ਤੇ।
ਹੁਣ ਤਾਂ ਆੜ੍ਹਤੀ ਫੋਨ ਕਰਦੇ ਆ ਵੀ ਕਿਸੇ ਹੋਰ ਪਾਸੇ ਤਾਂ ਨਹੀਂ ਚਲੇ ਗਏ, ਦੇਖ ਲਾ।
ਬਾਈ ਜਿਹਦਾ ਮਾੜਾ ਮੋਟਾ ਲੈਣ ਦੇਣਾ ਆੜਤੀ ਨੇ ਤਾਂ ਆਪੇ ਫੋਨ ਕਰਨਾ ਹੈ ਕਿ ਨਹੀਂ?
ਹਾਂ ਹਾਂ, ਹੋਰ ਕਿਆ। ਹਾਂ।
ਵੈਸੇ ਹੁਣ ਐਡਾ ਲੈਣ ਦੇਣ ਵੀ ਨਹੀਂ ਰਿਹਾ ਬਾਈ, ਕਿਉਂਕਿ ਆੜਤੀ ਕਹਿੰਦਾ ਪੈਸੇ ਅਕਾਊਂਟ 'ਚ ਆਉਂਦੇ, ਹੁਣ ਨਹੀਂ ਇੰਨਾ ਅੱਗੇ ਵਾਲਾ ਕੰਮ ਰਿਹਾ ਵੀ ਲੈ ਲਓ 5 ਲੱਖ 10 ਲੈ ਲਓ।
ਹੂੰ ਹੂੰ ਨਾ ਨਾ।
ਹੁਣ ਤਾਂ ਨਹੀਂ ਪ੍ਰਧਾਨ ਉਹ ਗੇਮ ਰਹੀ। ਅੱਗੇ ਤਾਂ ਐ ਹੁੰਦਾ ਤਾਂ ਵੀ ਆੜਤੀ ਦੇ ਖਾਤੇ 'ਚ ਆ ਜਾਂਦੇ ਤੇ ਉਹ ਥੋੜਾ ਟਾਈਮ ਵਿਆਜ ਬੂਜ ਖਾ ਲੈਂਦਾ, ਤਾਂ ਹੁਣ ਤਾਂ ਰੁਪਈਆ ਆੜਤੀ ਦੇ ਖਾਤੇ 'ਚ ਆਉਂਦੀ ਨਹੀਂ ਹੈਗਾ। ਹੁਣ ਤਾਂ ਤਕਰੀਬਨ ਜਿੰਨੀਆਂ ਬੋਰੀਆਂ ਹੁੰਦੀਆਂ ਮਾਲਕ ਦੇ ਖਾਤੇ 'ਚ ਪੈ ਜਾਂਦੇ ਪੈਸੇ, ਉਲਟੇ ਬਾਰਵਾਂ ਦੇ ਕੇ ਆਉਣੇ ਪੈਂਦੇ ਆ।
ਹਾਂ, ਹੋਰ ਕਿਆ।
ਉਹੀ ਕੰਮ ਹੋਇਆ ਪ੍ਰਧਾਨ,
ਓਏ ਨਹੀਂ, ਆੜਤੀ ਕੱਟ ਲੈਂਦਾ।
ਕਰ ਦਿੰਦਾ।
ਹਾਂ, ਵਿੱਚ ਬੋਰੀਆਂ ਰੱਖ ਲੈਂਦਾ ਉਹ।
ਬਾਕੀ ਬਾਈ ਜਵੀ ਵਾਲੇ ਖੇਤ ਮਾ ਪ੍ਰਧਾਨ ਦੇ ਆਏ ਤੇ ਵੀ ਪਹਿਲਾਂ ਤਾਂ ਸਾਨੂੰ ਆਸ ਜੀ ਨਹੀਂ ਤੀ ਹੈਗੀ ਵੀ ਸੋਹਣੀ ਹੋ ਗਈ, ਇੱਕੇ ਲੱਤ ਨਿਕਲੀ ਹੈ ਕਿ ਮੀਂਹ ਦਾ ਫਾਇਦਾ ਹੋਇਆ ਪ੍ਰਧਾਨ?
ਹਾਂ, ਆਪਣੇ ਮੀਂਹ ਦਾ ਵੀ ਨਿਕਲਦੀ ਸੀ,
ਹਾਂ, ਵੀ ਲੱਗ ਗਿਆ ਖੇਤ, ਹਰਿਆਈ ਜੀ ਲੱਗ ਗਿਆ ਮਾਰਨ ਖੇਤ ਬਾਈ।
ਸਾਨੂੰ ਐ ਵੀ ਨਿਕਲਣੀ ਨਹੀਂ ਹੈਗੀ।
ਲੈ ਵੀ ਰੌਣਕ ਮੇਲਾ ਜਿਹਾ ਹੈਗਾ, ਪਹਿਲਾਂ ਐ ਆਸ ਨਹੀਂ ਦੀ ਵੀ ਹੈਗਾ ਨਹੀਂ ਹੈਗਾ।
ਹਾਂ, ਪਰ ਹਮਨੇ ਦੇਖ ਲੈ ਲਾਈਨਾਂ 'ਚ ਜੰਮੀ ਪਈ ਆ, ਲੈ ਹੁਣ ਦੇਖਤਾ।
ਹਾਂ, ਸੁਪਰ ਸੀਟਰ ਦਾ ਬਾਈ ਆ ਫਾਇਦਾ ਤਾਂ ਹੈਗਾ।
ਹਾਂ, ਨਾਲੇ ਦਿੱਤਾ ਛੱਟਾ ਹੀ ਆ, ਫਿਰ ਵੀ ਲਾਈਨਾਂ 'ਚ ਹੋ ਗਈ।
ਚਲੋ ਆਏ ਆ ਪ੍ਰਧਾਨ, ਟਰੈਕਟਰ ਹੈਗਾ ਤਾਂ ਬਹਾਨੇ ਕੀ ਬੀਜ ਹੋਗੀ, ਪਰਾਲੀ ਪਰੋਲੀ ਵਿੱਚੇ ਗਲ ਜਾਣੀ।
ਹਾਂ, ਪਰਾਲੀ ਦਾ ਬਾਈ, ਪਰਾਲੀ ਨੂੰ ਅੱਗ ਮੈਂ ਤਾਂ ਹੁਣ ਕਹਿੰਦਾ ਵੀ ਅੱਗ ਲਾਉਣੀ ਨਹੀਂ ਚਾਹੀਦੀ ਹਮਨੇ।
ਪਰਾਲੀ ਦਾ ਬਾਈ ਇਹ ਕਾਬੂ ਕਰ ਦਿੰਦਾ ਸੁਪਰ ਸੀਟਰ।
ਹਾਂ,
ਵੀ ਜੇ ਅੱਗ ਲਾ ਕੇ ਬੀਜੀ ਸੁਪਰ ਸੀਟਰ ਕੇ ਫਿਰ ਉਹਦਾ ਫਾਇਦਾ ਨਹੀਂ ਹੈਗਾ, ਇਹਦਾ ਪਰਾਲੀ ਕਾਬੂ ਕਰਨ ਵਾਲਾ ਬਣਾਇਆ।
ਨਹੀਂ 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 ਨਹੀਂ, ਹਮਨੇ ਹੁਣ ਅੱਗ ਲਾਉਣ ਤੇ ਸਾਰੀ ਹਟ ਗਏ। ਆਲੂ ਵਾਲੀ ਪਲੋ ਮਾਰ ਕੇ, ਰੂਟਾਵੇਟਰ ਮਾਰ ਕੇ, ਮਸ਼ੀਨ ਕਰਕੇ ਕੇ ਚਲੋ ਜਾਂਦੇ
ਤਕਰੀਬਨ ਬਾਈ ਸੰਦ ਭਾਂਡੇ ਵੀ ਹੁਣ ਬੜੇ ਲੈ ਲਏ ਸਭ ਨੇ।
ਸਭ ਨੇ, ਸਭ ਨੇ
ਹਰੇਕ ਸਾਲ 4x4 ਜਾਂ ਕੋਈ ਬੜਾ ਹੀ ਟਰੈਕਟਰ ਆਉਂਦਾ, ਹੁਣ ਨਹੀਂ ਕੋਈ ਛੋਟਾ ਲਾਉਂਦਾ ਹੈਗਾ।
ਬੜਾ ਹੀ। ਹੁਣ ਛੋਟੇ ਟਰੈਕਟਰ ਵਾਲਾ ਕੰਮ ਗਿਆ। ਹਾਂ
ਬਾਕੀ ਕਿਰਾਏ ਕਰੂਏ ਵਾਲੇ ਵੀ ਹੈਗੇ ਬਾਈ, ਰੇਟ ਵੀ ਸਹੀ ਹੋਆ ਹੁਣ, ਜਿਉਂ ਜ਼ਿਆਦਾ ਹੋ ਜਾਂਦੇ ਫਿਰ ਰੇਟ ਘੱਟ ਜਾਂਦਾ ਹੈ,
ਹਾਂ ਹਾਂ, ਆਪਣੇ ਰੇਟ ਵੀ ਮੈਂ ਦੇਖ ਲਿਆ 800 ਰੁਪਈਆ ਵੱਧਦਾ ਬੰਦੇ ਨੂੰ ਕਿੱਲੇ ਮਗਰ।
ਇੰਨਾ ਕੇ ਬਚਦਾ ਹੈ।
ਹੁਣ ਮੈਂ ਹਿਸਾਬ ਕਿਤਾਬ ਲਾ ਕੇ ਦੇਖ ਲਿਆ।
ਹਾਂ, ਕਬੱਤ ਵੀ ਬਹੁਤ ਹੁੰਦੀ ਟਰੈਕਟਰ ਦੀ।
ਹਾਂ, ਹੁਣ ਤੁਸੀਂ ਹਿਸਾਬ ਲਾ ਲਾ ਵੀ 900 ਦਾ, 1000 ਦਾ, 1100 ਦਾ ਤੇਲ ਖਾਂਦਾ ਲਾਣ ਦੇ ਹਿਸਾਬ ਗੱਲ, 2000 ਰੁਪਏ 2100 ਬਜਾਈ ਵਾਲੇ ਲੈਂਦੇ ਆ।
ਉੱਦਾਂ ਪ੍ਰਧਾਨ ਜੀ ਜਿੱਦਾਂ ਵੀ ਸਾਰੀ ਦਿਹਾੜੀ ਚੱਲਣਾ, ਰੋਜ਼ ਚੱਲਣਾ, ਵਿੱਚ ਚੀਜ਼ਾਂ ਵੀ ਘਸਦੀਆਂ, ਸਰਵਿਸਾਂ ਹੋਣੀਆਂ।
ਹਾਂ ਹਾਂ, ਹੁਣ ਜਿਹੜਾ ਮੈਂ ਛੱਟਾ ਦਿੱਤਾ, ਜੇ ਸੁਪਰ ਸੀਡ ਹੁੰਦਾ ਉਹਦੇ ਵਿੱਚੇ ਸਾਰਾ ਕੁਝ ਪਾ ਦੇਣਾ ਤਾ। ਸੈਕਟਰੀ ਕਹਿੰਦਾ ਸਾਡੇ ਗਰੀਸ ਹੋਣੇ ਵਾਲਾ, ਮੈਂ ਕਿਹਾ ਤੂੰ ਲਿਆ, ਜਿਹਨੂੰ ਗਰੀਸ ਕਰਨੇ ਨੇ ਤਾਂ ਅਸੀਂ ਬੀਜ ਕੇ ਪਰੇ ਕਰਨੀ।
ਨਾ ਨਾ ਠੀਕ ਹੈ, ਉਹੀ ਤਾਂ ਗੱਲ ਹੈ।
ਹਾਂ, ਠੀਕ ਨੀ।
ਬਾਕੀ ਭਾਈ ਦਿਨ ਇਦਾਂ ਦੇ ਚੱਲਦੇ ਆ, ਆਪਣਾ ਖਾਣਾ ਪੀਣਾ ਦੇਖ ਕੇ ਢਿੱਲਾ ਹੋਏ ਤੇ ਹੀ ਪਤਾ ਲੱਗਦਾ, ਫਿਰ ਇਲਾਜ ਕੋਈ ਨਹੀਂ ਹੈਗਾ।
ਹਾਂ, ਇੱਕ ਬਾਈ ਉਹਨੇ ਦਾ ਅੱਜ ਆੜੀ ਹੋਰ ਤੁਰ ਗਿਆ ਵਿਚਾਰਾ, ਆ ਜਾ ਮਨੇ ਉੱਥੇ ਨੂੰ।
ਹਾਂ, ਸਾਡਾ ਬਾਈ ਇੱਕ ਮਿੱਤਰ ਦਾ ਵਿਚਾਰਾ, ਉਹਨੂੰ ਵੀ ਅੱਜ ਇੱਕ ਅਟੈਕ ਆ ਗਿਆ।
ਹਾਂ।
ਇੱਕ 5-6 ਦਿਨ ਪਹਿਲਾਂ ਬਾਈ ਮੈਂ ਵੀ ਗਿਆ ਤਾਂ ਕਿਤੇ ਵੀ ਖਾਣਾ ਪੀਣਾ ਇਦਾਂ ਦਾ ਖਾ ਲਿਆ, ਤਲੀ ਵੀ ਚੀਜ਼ ਨਾ ਖਾਓ ਇਹਦੇ ਨਾਲ ਚ, ਨਾ ਠੰਡਾ ਪਾਣੀ, ਵੀ ਗਾਲ ਗੋਲ ਜਿਹਾ ਇਹੋ ਜਿਹਾ ਬਲਗਮ ਜੰਮਦੀ ਹੈ ਪ੍ਰਧਾਨ, ਲੋਟ ਨਹੀਂ ਹੈਗਾ ਸਿਸਟਮ।
ਹਾਂ, ਅਮਨੇ ਇਹਦੇ ਵਿੱਚ, ਹਾਂ ਹਾਂ, ਇਹਦੇ ਵਿੱਚ ਵੀ ਅਮਨੇ ਜਵੀ ਬਹੁਤ ਜੰਮੀ। ਪਰ ਬਾਈ ਮੈਂ ਤਾਂ ਇੱਕ ਗੱਲ ਕਹਿਣਾ, ਮੈਂ ਜੀ 30 ਕਿਲੋ ਬੀਜ ਪਾਇਆ, 2 ਕਿੱਲਿਆਂ 'ਚ 60 ਕਿਲੋ ਬੀਜ ਪਾਇਆ, ਪਰ ਬੀਜ ਬਾਈ 25 ਕਿਲੋ ਪਾਉਣਾ ਚਾਹੀਦਾ।
ਅੱਛਾ 25।
ਹਾਂ, 25 ਕਿਲੋ ਅਮਨੇ।
ਅੱਛਾ ਜੀ।
ਹਾਂ, ਇਹ ਵੀ ਬੀਜ ਜ਼ਿਆਦਾ, ਉਹ ਜਿਹਦਾ ਜ਼ਿਆਦਾ ਹੈ ਉਹ ਹੈ। ਇਹਦੇ ਵਿੱਚ ਕਿੱਲੇ ਦਾ 25 ਕਿਲੋ ਬੀਜ ਪਾਉਣਾ ਚਾਹੀਦਾ।
ਐਨ ਸੈੱਟ ਹੈ।
ਹਾਂ।
ਬਾਕੀ ਬਾਈ ਜਿਹੜਾ ਦੂਜਾ amana ਛੋਟਾ, ਉਹਦੇ ਬਾਪੂ ਕੇ ਆੜੀ ਤੀ ਜਿਹੜੇ ਬੰਦੇ ਦਾ ਅੱਜ ਬਾਈ ਅਟੈਕ ਆਇਆ।
ਹਾਂ।
ਸਵੇਰੇ ਮਤਲਬ ਦੁੱਧ ਚੋ ਕੇ ਗਿਆ ਤਾਂ ਮੰਡੀ ਦੇ ਲਾਗ ਭੱਠਾ ਸਾਹਿਬ, ਉੱਥੇ ਅਟੈਕ ਆ ਗਿਆ। ਵੀ ਚੱਲਦੇ ਫਿਰਦੇ ਦਾ ਪਤਾ ਹੀ ਨਹੀਂ ਸਰੀਰ, ਨਾਲੇ ਐਨ ਫਿੱਟ ਤਾਂ ਪ੍ਰਧਾਨ ਜੀ ਬੰਦਾ।
ਹਾਂ ਬੰਦਾ, ਹਾਂ ਆਪਣੇ 10। ਹਾਂ, ਨਾਲੇ ਬਾਈ ਕੰਮ ਬਹੁਤ ਕਰਦਾ ਤਾ ਉਹ।
ਮਿਹਨਤ ਦੀ ਹੈਰਾਨਗੀ ਦੀ ਗੱਲ ਆ ਦੇਖ ਲੈ ਪ੍ਰਧਾਨ।
ਹਾਂ ਹਾਂ, ਕੰਮ ਬਹੁਤ ਕਰਦਾ ਤਾ
ਬਾਈ ਹੁਣ ਮਤਲਬ ਪਤਾ ਨਹੀਂ ਕਿੱਦਾਂ ਦੀ ਕਰੋਪੀ ਆਈ ਆ। ਦੋ ਆ ਸਿੰਗਰ ਬਾਈ ਮਰਿਆ ਏ, ਇੱਕ ਆਪਣਾ ਦੂਆ ਮਰਿਆ ਪ੍ਰਧਾਨ ਜੀ, ਕੁਸ਼ਤੀ ਦਾ ਭਲਵਾਨ ਕਿਆ ਤਾਂ ਉਹ
ਹਾਂ। ਆਹ ਮੁੰਡਾ ਘੁੰਮਣ ਘੁੰਮਣ।
ਬੋਡੀ ਬਿਲਡਰ। ਹਾਂ, ਚੰਗੇ ਭਲੇ ਤੇ ਦੇਖ ਲੈ।
ਹਾਂ ਬਾਈ, ਹਾਂ ਬਾਈ, ਆ ਦੇਖ ਲੈ ਜਮੰਦੇ ਵਾਲਾ ਯਾਰ, ਦੇਖ ਲੈ ਜਮੰਦੇ ਦੀ ਹੋਰ ਗੱਲ ਆ, ਆਪਣੇ ਪਰ ਆਪ ਗੀਤ ਲਿਖ ਗਿਆ। ਦੇਖ ਲੈ ਅਮਨੇ ਹੈ ਤੇ ਕੋ ਗਾਉਣੇ ਵਾਲਾ, ਦੇਖ ਕਿੰਨੀ ਟੈਨਸ਼ਨ ਹੋਈ ਵੀ 2-3 ਦਿਨ ਹੋ ਗਏ। ਮੈਨੂੰ ਤਾਂ ਆਪ ਮਖਾਏ ਹੋ ਗਿਆ। ਦੇਖ ਲੈ ਕਿੱਕਣਾ ਗੀਤ ਲਿਖੇ ਨਾ ਉਹ ਧੀਆਂ। ਇੱਕ ਹੋਰ ਸੁਣ ਲੈ, ਮੈਂ ਤਾਂ ਧੀਆਂ ਜੀ ਵਾਲਾ ਗੀਤ ਰੋਜ਼ ਸੁਣਦਾ ਜਿਹੜਾ ਧੀਆਂ ਪਰ ਗਾਉਂਦਾ ਬਾਈ, ਦੇਖ ਲੈ।
ਬਾਈ Sidhu Moosewala ਵੀ ਲਿਖ ਗਿਆ, ਬਿੰਦ ਰਖਿਆ ਵੀ ਲਿਖ ਗਿਆ, ਤਿੜਕੇ ਘਰੇ ਦਾ ਪਾਣੀ ਮੈਂ ਕੱਲ ਤੱਕ ਨਹੀਂ।
ਹੂੰ ਹੂੰ
ਦੇਖ ਲੈ ਕਈਆਂ ਪਰ ਇਹ ਚੀਜ਼ਾਂ ਸੱਚ ਹੋ ਗਈਆਂ ਪ੍ਰਧਾਨ ਜੀ।
ਹਾਂ ਦੇਖ ਲੈ, ਆਪੇ ਗੀਤ ਲਿਖ ਗਿਆ, ਇਹਦੇ ਪਰੇ ਚੱਲਦੇ ਹੁਣ। ਦੇਖ ਲੈ, ਇੱਕ ਸਾਡੇ ਰੋਪੜ ਦਾ ਤਾਂ ਗੁਰਮੀਤ ਮਾਨ ਵਿਚਾਰਾ, ਉਹ ਵੀ ਵਧੀਆ ਗਾਉਂਦਾ ਤਾ ਆਪਣੇ ਪਹਿਲੀਆਂ 'ਚ।
ਉਹ ਵੀ ਦੇਖ ਲੈ ਵੀ ਜਿਹੜੇ ਵਧੀਆ ਸਿੰਗਰ ਤੇ ਚਮਕੀਲਾ ਹੋਇਆ, ਚੜ੍ਹਦੀ ਜਵਾਨੀ 'ਚ ਗਏ ਪ੍ਰਧਾਨ ਕਈ।
ਹੂੰ ਹਾਂ ਹਾਂ, ਬੱਬੀ ਦੇ ਵਿਆਹ ਨੂੰ ਲੱਗਿਆ ਤਾਂ ਤੇਜਰਾਂ ਦੇ ਨੂੰ, ਜੱਗੂ ਦੇ ਚਾਚੇ ਦੇ ਵਿਆਹ ਨੂੰ ਲੱਗਿਆ ਤਾਂ ਗੁਰਮੀਤ ਮਾਨ।
ਅੱਛਾ ਜੀ, ਅੱਛਾ ਜੀ।
ਹਾਂ, ਵਧੀਆ ਦਾ ਵਿਚਾਰਾ, ਜਾਣੀ ਤੋਰੀ ਫੁਲਕਾ ਚੱਲੀ ਜਾਂਦਾ ਤਾਂ।
ਬਾਈ ਇਹ ਤਾਂ ਐਂ ਆ ਵੀ ਜਿਹਦੇ ਘਰ ਦਾ ਚਲੇ ਜਾਂਦਾ ਬਹੁਤ ਔਖਾ ਹੋ ਜਾਂਦਾ ਪਿੱਛੇ ਤੇ।
ਬਾਈ ਜਮੰਦਾ ਬਹੁਤ ਵਧੀਆ ਬੰਦਾ ਤਾ। ਜਮੰਦਾ ਹੋਇਆ ਤੇ ਤਰਸੇਮ ਜੱਸੜ ਹੋਇਆ, ਜਾਣੀ ਵਧੀਆ ਲੋਕ।
ਹਾਂ, ਕਈ ਬੰਦੇ ਸਰਦਾਰ ਟੌਪ ਦੇ ਤੇ ਹਨ।
ਹਾਂ, ਹੋਰ ਕਿਆ, ਬਾਬਾ ਹੋਇਆ, ਬਿਰਕ ਹੋਇਆ, ਇੱਕ ਹੋਰ ਮੁੰਡਾ ਉਹ ਅਮਨੇ ਕਿਆ ਉਹਦਾ ਨਾਂ ਜਿਹੜਾ ਉਹ ਬਾਬੇ ਨਾਨਕ ਵਾਲਾ ਗਾਇਆ ਕਰਦਾ।
ਉਹ ਇੰਨਾ ਨਹੀਂ ਮੈਨੂੰ ਪਤਾ। ਇੱਕ ਤਾਂ ਤੁਹਾਡੇ ਲੱਗਿਆ ਤਾਂ ਵਿਆਹ ਨੂੰ
ਨਹੀਂ, ਲਸੋਈ ਵਾਲਾ ਨਹੀਂ, ਇੱਕ ਹੋਰ ਤਾਂ ਪਤਾ ਨਹੀਂ ਉਹਦਾ ਨਾਂ।
ਆ ਦਲਜੀਤ ਵੀ ਹੋਇਆ, ਬੰਦੇ ਕਈ ਘੰਟਾ ਆਪਣੇ।
ਹਾਂ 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 ਹਾਂ, ਹੋਰ ਕਿਆ।
ਬਾਕੀ ਬਾਈ ਜਿਹੜੇ ਆਹ ਦਿਨ ਆ ਠੰਡਾ ਪਾਣੀ ਖਰਾਬ ਕਰਦਾ ਫਰਿੱਜ ਵਾਲਾ।
ਹੂੰ ਹਾਂ, ਫਰਿੱਜ ਵਾਲਾ।
ਗਾਲ ਇੱਕ ਵਾਰ ਫੜ ਲਿਆ ਅੱਜ ਪਰ ਘਰ ਪਕੌੜੇ ਵੀ ਪਏ ਤੇ ਬ੍ਰੈਡ ਵੀ ਪਏ ਤੇ ਖਾਣ ਨੂੰ ਰੂਹ ਨਹੀਂ ਕਰੀ ਹੈਗੀ।
ਹੂੰ ਹੂੰ ਹਾਂ,
5 ਦਿਨ ਹੋ ਗਏ ਬਾਈ ਡਾਕਟਰ ਕੋਲ ਦਵਾਈ ਲੈਣੀ ਜਾਂਦੇ, ਉਹਨੇ ਕਿਹਾ ਜੀ ਚ ਹਟਦੇ ਤਾਂ ਆਏ ਗੱਲ ਨੇ ਬੱਸ ਕਰਾਤੀ ਬਲਗਮ ਬਾਈ।
ਅਮਨੇ ਹਟ ਵੀ ਤਾਂ ਹੀ ਗਿਆ।
ਹਾਂ, ਡਾਕਟਰ ਕਹਿੰਦਾ ਟੀਕਾ ਲੱਗੂਗਾ, ਪਰ ਟੀਕਾ ਲੱਗ ਕੇ ਆਰਾਮ ਆਇਆ ਉਹਦਾ ਨਾ।
ਹਾਂ, ਜਾਣੀ ਠੰਡਾ ਪਾਣੀ ਨਾ ਭਾਈ ਪੀਓ।
ਪ੍ਰਧਾਨ ਦੇਖ ਲਾ, ਮੈਂ ਜਦੋਂ ਘਰ ਗਿਆ ਟੀਕਾ ਲਾ ਕੇ ਪੈ ਗਿਆ, ਨੁੱਚੜ ਗਿਆ ਗਰਮੀ ਦੇ ਇੱਕ ਵਾਰ।
ਹੂੰ ਮੈਂ ਤੈਨੂੰ ਤਾਂ ਹੀ ਫੋਨ ਕਰਿਆ ਤਾ, ਤੂੰ ਕਹਿੰਦਾ ਗਰਮੀ ਬਹੁਤ ਆਈ, ਮੈਂ ਕਿਹਾ ਹੁਣ ਠੀਕ ਵੀ ਹੋ ਗਿਆ ਫਿਰ।
ਪੈ ਕੇ ਬਾਈ ਪਤਾ ਨਹੀਂ ਲੱਗਿਆ।
ਹਾਂ,
ਬਾਕੀ ਸ਼ਾਮ ਦਾ ਟਾਈਮ ਆ ਬਾਈ, ਵਿਊ ਵਧੀਆ। ਪ੍ਰਧਾਨ ਫੇਰ ਕੌਣ ਵੀ ਤੰਗ ਕਰੂੰਗੇ?
ਨਹੀਂ ਕੌਣ ਕੋਈ ਨਹੀਂ ਤਾਂ ਕਰਦਾ, ਮਹਾਰਾਜ ਦੀ ਕਿਰਪਾ ਗੱਲ। ਕੌਣ ਨੇ ਪੱਟੀ ਹੋਣੀ ਹੈਗੀ, ਜੇ ਪਤਾ ਹੀ ਨਹੀਂ ਉਹਨਾਂ ਨੂੰ ਵੀ ਹੁਣ ਕੰਮ ਚੱਲ ਪਿਆ ਇਹ ਬੀਜ ਬਜਈ ਦਾ ਵੀ।
ਕਣਕ ਨੂੰ ਤਾਂ ਬਾਈ ਬਹੁਤ ਨਿਗਾਹ ਰੱਖਣੀ ਪੈਂਦੀ ਹੈ।
ਹਾਂ, ਘੁੱਗੀਆਂ ਨੇ ਚੁੱਕਿਆ ਆਇਆ।
ਅੱਛਾ
ਹਾਂ ਜਬ, ਹਾਂ ਦੇਖੋ ਜਬੀ ਹੁਣ ਕਿਆ ਕੁਛ ਕਰਦੀ ਆ, ਜਾਣੀ ਧਾਨਾਂ ਦਾ ਪਿਆ ਲੱਖ 1.5 ਲੱਖ ਦਾ ਘਾਟਾ ਪੈ ਗਿਆ, ਕੋਈ ਚੱਕਰ ਨਹੀਂ, ਚੱਲ ਜ਼ਿੰਦਗੀ ਦਾ ਚੱਲਦੀ ਮਰਜ਼ੀ ਅਮਨੇ।
ਹੋ ਗਿਆ। ਲੈ ਮੈਂ ਤਾਂ ਅੱਜ ਪ੍ਰਧਾਨ
ਆਹ ਦੇਖ ਲੈ, ਬਸ ਹੁਣ ਪਾ ਦਿਆ ਕਰਨੇ ਇਹਦੇ ਵਿੱਚ ਨਿੱਕੜ ਸੁੱਕੜ ਜਿਹਾ।
ਮੈਂ ਤਾਂ ਹੁਣ ਵਿੱਕੀ ਬਾਈ ਨਾਲ ਦੇ ਉੱਥੇ ਲੰਘ ਕੇ ਆਇਆ, ਬਿੰਦਰ ਬਾਈ ਕੋ ਬੈਠਾ ਤਾ।
ਹੂੰ
ਮੈਂ ਕਿਹਾ ਵੀ ਇਹ ਨੇਤਰ ਬਾਈ ਨੇ ਵਢਾ ਲਿਆ, ਇਹ ਕਹਿੰਦਾ ਦੇਖਿਆ ਤੇ ਦੇਖਿਆ ਪ੍ਰਧਾਨ ਕੁਝ ਵੀ ਨਹੀਂ ਹੈਗਾ ਉਹਨਾਂ ਦੇ ਵੀ ਮੰਡੀ 'ਚ।
ਹੂੰ ਹੂੰ
ਤੇ ਮੈਂ ਕਹਿੰਦਾ ਉਨੀ ਮੇਰੇ ਡੈਰੀ ਪਿੱਛੇ ਖੱਤੀ ਚੋਣੀ ਜਿੰਨੇ ਕੁੱਥੇ ਤੇ ਆਏ ਆ। ਉੱਥੇ ਬਿਮਾਰੀ ਬਹੁਤ ਹੀ ਮੰਡੀ ਜਿਹੜੇ ਅੱਜ ਵਢਾ ਕੇ ਲਿਆਏ ਆ, ਪੱਲੀਆਂ ਪੁੱਲੀਆਂ ਲਾ ਕੇ ਲੈ ਕੇ ਕੁਝ ਵੀ ਨਹੀਂ, ਇੱਕ ਬੰਬੂ ਹੋਏ ਹੋਣਾ।
ਹੂੰ ਹੂੰ
ਮੈਂ ਕਹਿੰਦਾ ਮੰਡ ਏਰੀਆ ਵੀ ਬਾਈ ਡੁੱਬ ਗਿਆ।
ਓਕੇ। ਹੂੰ
ਐਤਕੀ ਤਾਂ ਵੀ ਇਹੋ ਜਿਹੇ ਬੀਜ ਆਏ ਬਾਈ, ਸਮਝ ਹੀ ਨਹੀਂ ਲੱਗੀ ਵੀ ਕਿਹੜਾ ਵਾਇਰਸ ਆ ਗਿਆ। ਸਮਾਨ ਕੋਈ ਇਹੋ ਜਿਹਾ ਨਹੀਂ ਛੱਡਿਆ ਵੀ ਜਿਹੜਾ ਨਾ ਪਾਇਆ ਹੋਵੇ।
ਹਾਂ, ਹੋਰ ਕੀ ਹਮਨੇ।
ਐਤਕੀ ਸਾਲ ਜਿੰਨੀ ਸੇਵਾ ਨਹੀਂ ਕਰਨੀ ਪਤਾ ਨਹੀਂ ਕਿਸੇ ਨੇ।
ਮੇਰੇ ਤਾਂ ਚੱਲ ਇੱਕ ਪਲੋਆਂ ਕਰਕੇ ਮੈਨੂੰ ਬਹੁਤ ਮੇਰਾ ਖਰਚਾ ਪਰਚਾ ਐਤਕੀ ਹੋ ਗਿਆ। ਪਹਿਲਾਂ ਠੀਕ ਤੀ 77, ਬਾਅਦ ਚ ਅੱਗੇ ਬਿਮਾਰੀ ਪੈ ਗਈ। ਚੱਲ
ਵੀ ਜਿੰਨੀ ਬਾਈ ਐਤਕੀ ਸੇਵਾ ਹੋਈ, ਇੰਨੀ ਨਹੀਂ ਕਿਸੇ ਨੇ ਕਰਨੀ ਤਾਂ।
ਅਮਨੇ ਫਿਰ ਵੀ ਬਚਾ ਗਈ ਬਾਈ।
ਆਪਣਾ ਖਰਚਾ ਮੋੜ ਗਈ।
ਹਾਂ, ਫਿਰ ਵੀ 28 ਕੁਇੰਟਲ ਹੋ ਗਈ, 30 ਕੁਇੰਟਲ।
ਹਾਂ, ਆਪਣਾ ਖਰਚਾ ਮੋੜ ਗਈ।
ਆਪਣਾ ਖਰਚਾ ਜਿਹਾ ਵੀ ਐ ਵੀ ਚੱਲ ਪੈਸੇ ਕੁਛ ਨਾ ਕੁਛ ਤਾਂ ਮਿਲੇ।
ਰੈਲਾ ਜਿਹਾ ਕਰ ਗਈ ਕੰਮ।
ਹਾਂ ਹਾਂ, ਹੋਰ ਕੀ ਆ। ਬਾਕੀ ਚੱਲ 26 ਭਾਈ 30 ਕੁਇੰਟਲ ਨਿਕਲੀ ਤੀ 1.5 ਕਿੱਲੇ ਚੋਂ 28 ਕੁਇੰਟਲ।
26 ਵਧੀਆ ਬੀਜ ਹੈ।
ਹਾਂ, ਬਾਕੀ ਚਲੋ ਭਾਈ ਮਾੜੀ।
ਬਾਕੀ ਬਾਈ ਹੁਣ ਬੂਟਾ ਹੈ ਸਾਡੇ ਕਨੀ, ਬੂਟੇ ਦਾ ਵੀ ਰੇਟ ਡਾਊਨ ਆਇਆ ਪਿਆ ਹੁਣ।
ਹਾਂ, ਬੂਟਾ ਵੀ ਘਟ ਗਿਆ ਭਾਈ 150-200 ਰੁਪਈਆ।
ਪਤਾ ਨਹੀਂ ਹੁਣ ਵੀ ਰਸਤੇ ਖੁੱਲ ਗਏ ਬਾਈ ਬੂਟੇ ਵਾਲੇ, ਵੀ ਜ਼ਿਆਦਾ ਜਾਣ ਲੱਗ ਗਿਆ, ਜਾਂ ਫਿਰ ਇਹਨਾਂ ਨੇ ਉਦਾਂ ਹੀ ਕਰਤਾ
ਹਾਂ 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 ਹਾਂ, ਹੋਰ ਕਿਆ। ਐਂ ਤਾਂ ਮੈਨੇ ਸਵੈਦਾ ਵੀ ਕਹਿੰਦੇ ਹੁਣ ਵਧੀਆ ਚੱਲਦਾ।
ਪੈਦਾ। ਹਾਂ, ਵੀ ਉਨੇ ਟਾਈਮ 'ਚ ਹੋ ਜਾਂਦਾ ਤਿਆਰ ਹੈ।
ਹਾਂ, ਸਵੈਦਾ ਵੀ 3-4 ਉਹਨੇ ਟਾਈਮ 'ਚ ਹੋ ਜਾਂਦਾ, ਨਾ ਹਨੇਰੀ ਦਾ ਚੱਕਰ ਨਾ ਕਾਸੇ ਦਾ ਚੱਕਰ।
ਨਸਲ ਆ ਗਈ ਬਾਈ ਵਧੀਆ।
ਹਾਂ, ਆਪਣੇ ਬਾਕੀ ਦੇਖਦੇ ਹੁਣ ਕਿਆ ਬਣਦਾ। ਮੈਂ ਤਾਂ ਇਹ 2 ਕਿੱਲਿਆਂ 'ਚ ਮੱਕੀ ਲਾਉਣੀ ਗਾਹਾਂ ਨੂੰ, ਜਵੀ ਵੱਢ ਕੇ ਨਿਆਣੀ ਜਵੀ ਵੱਢ ਦੇਣੀ, ਇੱਕ ਵੱਢ ਹੋ ਲੈ ਕੇ ਇਹ 'ਚ ਮੱਕੀ ਬੀਜ ਦੇਣੀ, ਕਣਕ ਬੀਜਣੀ ਹੋਣੀ।
ਹੂੰ ਹੂੰ ਅੱਛਾ,
ਕਣਕ ਨੂੰ ਪੀਲੀ ਕੁੰਗੀ ਨੇ ਖਾ ਲਈ, ਚਿੱਟੀ ਕੁੰਗੀ ਨੇ ਖਾ ਲਈ, ਆਹੀ ਹੋਈ ਜਾਂਦਾ, ਠੀਕ ਨੀ।
ਸਹੀ ਗੱਲ ਆ ਬਈ, ਕਣਕ ਪਰ ਵੀ ਖਰਚਾ ਹੁੰਦਾ ਹੈ।
ਹਾਂ, ਕਣਕ ਪਰ ਵੀ ਬਹੁਤ ਖਰਚਾ ਆਉਂਦਾ ਆਪਣੇ ਤੇਰੇ ਸਾਹਮਣੇ ਹੀ ਆ।
ਅੱਗੇ ਐ ਹੁੰਦੇ ਰਹੇ ਚੱਲ ਬਾਈ ਠੇਕਾ ਜੇ 50-55 ਹਜ਼ਾਰ ਨੂੰ ਲਿਆ ਵੇ, ਧਾਨ ਠੇਕਾ ਮੋੜ ਦਿੰਦੇ ਤੇ ਵੀ ਕਣਕ ਬਚ ਜਾਂਦੀ ਸੀ। ਹੁਣ ਤਾਂ ਧਾਨ ਹੀ ਨਹੀਂ ਕੁਛ ਵੀ ਹੋਏ।
ਹਾਂ, ਹਮੇ ਧਾਨ ਆਇਆ ਵੀ 4 ਮਹੀਨੇ ਦੀ ਫਸਲ ਆ, ਠੀਕ ਨੀ।
ਖਰਚਾ ਮੋੜ ਜਾਂਦੇ ਤੇ।
ਹਾਂ, ਖਰਚਾ ਮੁੜ ਜਾਂਦੇ 2 1.5 2 ਮਹੀਨੇ ਦੀ ਤਾਂ ਪਨੀਰੀ ਓ ਲੱਗਦੀ ਆ, 1.5 ਮਹੀਨੇ ਦੀ।
ਪ੍ਰਧਾਨ ਗੰਨਿਆਂ ਦਾ ਵੀ ਕੁਛ ਨਹੀਂ ਪਤਾ ਹੈਗਾ,
ਗੰਨੇ ਦਾ ਵੀ ਕੁਛ ਨਹੀਂ ਪਤਾ।
ਜਿਹੜੇ ਹਿਸਾਬ ਨਾਲ ਸਮਾਂ ਹੋਇਆ ਪਿਆ।
ਬਾਈ ਕਹਿੰਦੇ ਗੰਨਾ ਵੀ ਘਟੂਗਾ, ਮੈਂ ਕਿਹਾ ਇਹਨਾਂ ਨਾ ਯਾਰ ਪਹਿਲਾਂ ਹੀ ਹੌਸਲਾ ਜਿਹਾ ਤੋੜੋ। ਹਾਂ
ਬਾਕੀ ਬਾਈ ਆਹ ਟਾਈਮ ਸਰੀਰ ਨੂੰ ਆਪਣੇ ਆਪ ਠੰਡ ਜੀ ਲੱਗਦੀ ਹੈ, ਮੌਸਮ ਬਦਲ ਗਿਆ, ਜਦ ਤੇ ਮੀਂਹ ਪਏ ਆ ਵੀ ਫਰਕ ਪੈ ਗਿਆ।
ਹਾਂ, ਹੁਣ ਠੰਡ ਲੱਗਦੀ। ਹਾਂ ਹਾਂ, ਹੋਰ ਕਿਆ।
ਪਰ ਆਏ ਆ ਬਈ ਮੀਂਹ ਨੇ ਜਿਹੜੇ ਜੀਰੀਆਂ ਖੜੇ ਤੇ ਉਹ ਬਣਾਤੀਆਂ,
ਹੋਰ ਕਿਆ। ਆ ਦੇ।
ਪਰ ਕੰਮ ਲੇਟ ਹੈ।
ਹਾਂ, ਆਪਣੇ ਆ ਪੂਰੀ ਨੇ ਬੀਜੀ ਵੀ ਆ, ਦੇਖ ਲੈ। ਉਹਨੇ ਬਈ ਬੱਟ ਕੱਢ ਤੇ ਦੇਖ ਲੈ, ਰਹੇ ਰੱਬ ਦਾ ਨਾਮ, ਸਿਰ ਵਾਲਾ ਵਾਂਗੂ ਹੋ ਗਈ।
ਬਾਈ ਅੰਦਰ ਤੇ ਲਿਆ ਕੇ ਅਸੀਂ ਛਿੱਟਾ ਦਿੱਤਾ, ਥੈਲਾ ਪਿਆ ਦਾ, ਪ੍ਰਧਾਨ ਨੇ ਕਹਿੰਦਾ ਥੋੜਾ ਦੇ ਦੇ, ਅਸੀਂ ਥੈਲੇ ਦਾ ਹੀ ਦੇ ਦਿੱਤਾ।
ਦੇਖ ਦੇਖ ਲੈ ਤੂੰ, ਮੈਨੂੰ ਉਮੀਦ ਆ ਵੀ ਕਿੱਲੇ ਦਾ ਬੀਜ ਹੈ, 2 ਵਿੱਘੇ ਚ ਪਾਤਾ ਉਹਨੇ, 2.5 ਵਿੱਘੇ ਚ ਦੇਖ ਲੈ।
ਸਹੀ ਗੱਲ ਆ ਬਾਈ। ਲੈ ਚਲੋ ਹੁਣ ਜਿੰਨੀ ਜੰਮ ਗਈ ਠੀਕ ਹੈ, ਠੀਕ ਹੈ। ਵੈਸੇ ਬੀਜੀ ਅਸੀਂ ਗਰਮੀ ਜੀ ਚ ਹੈ, ਇੱਕੇ ਲਾਤ ਮੌਸਮ Change ਹੋ ਗਿਆ।
ਹਾਂ। ਹਾਂ, ਜਾਣੀ ਜੰਮੀ ਬਹੁਤ ਵਧੀਆ। ਹਾਂ,
ਠੀਕ ਹੈ ਕੰਮ।
ਹੋਰ ਕਿਆ। ਹੁਣ ਇਹਨੂੰ ਸਲਫਰ ਸੁਲਫਰ ਪਾਵਾਂਗੇ ਇਹਦੇ ਵਿੱਚ ਹੋਰ ਮਾੜਾ 10 ਕੁ ਦਿਨ ਮਖਾ ਹੋ ਜਾਵੇ ਬਾਹਰ, ਠੀਕ ਨੀ।
ਖੁਰਾਕ ਤਾਂ ਪੈਣੀ ਹੈ।
ਹਾਂ, ਖੁਰਾਕ ਪੈਣੀ, ਸਪਰੇਹਾਂ ਕਰੀ ਜਾਣੀ ਆ ਬਸ ਹੁਣ ਡਾਈ ਦੀਆਂ।
ਚਲੋ ਬਾਈ ਠੀਕ ਹੈ।
ਹਾਂ, ਹੋਰ ਕੀ ਆ ਭਾਈ।
ਲਓ ਜੀ ਬਾਈ, ਸਵੇਰ ਟਾਈਮ ਆਪਣੇ ਖੇਤਾਂ ਕੰਨੀ ਗੇੜਾ ਮਾਰਨ ਆਏ ਆ ਬਾਈ। ਧਾਨਾਂ ਦਾ ਟਾਈਮ ਹੋ ਗਿਆ ਬਾਈ ਆਪਣਿਆਂ ਦਾ ਵੀ ਹੁਣ ਪੂਰਾ, ਤੇ ਉੱਪਰ ਤੇ ਟੇਢੇ ਜਿਹੇ ਹੋਣ ਲੱਗ ਗਏ ਬਾਈ, ਥੋੜੇ ਜਿਹੇ ਨਰਮ ਤੇ ਪਹਿਲਾਂ ਗਿਲ ਤੇ ਫਰਕ ਪੈ ਗਿਆ ਹੁਣ। ਹੁਣ ਦੇਖਦੇ ਬਾਈ ਇੱਕ ਅੱਧੇ ਦਿਨ ਤੱਕ ਵਢਾ ਕੇ ਫੱਟੇ ਚੱਕ ਦੇਣੇ ਆਪਾਂ ਨੇ। ਵੀ ਤੱਗੀਆਂ 'ਚ ਡੋਡੀ ਪਈ ਆ ਬਾਈ ਇਹ ਬੀਜ ਨੂੰ, ਕਿਤੇ ਕਿਤੇ ਹੈਗੀ ਆ ਤੇ ਕਿਤੇ ਕਿਤੇ ਹੈ ਨਹੀਂ।
ਤੇ ਖੜੇ ਬਹੁਤ ਵਧੀਆ ਬਾਈ ਹਾਲ ਦੀ ਘੜੀ ਧਾਨ। ਜੇ ਖੜੇ ਖੜੇ ਵੱਢ ਹੋ ਜਵੇ ਮੌਜ ਹੈ, ਜੇ ਕਿਤੇ ਗਿਰੇ ਜਵੇ ਫਿਰ ਬਾਈ ਵੱਢਣੇ ਔਖੇ ਆ। ਦੇਖੋ ਸਾਰਾ ਪਲਾਟ ਬਾਈ ਹਲੇ ਖੜਾ ਹੀ ਹੈ ਜਿਹੜਾ ਪਿੰਡ ਹੈ ਮਲਕੀਤ ਬਾਈ ਵਾਲਾ, ਉਹ ਡੈਰੀ ਦੇ ਬੈਕ ਸਾਈਡ ਤੇ ਲੈ ਕੇ ਸਿਰੇ ਤੱਕ ਚੋਈ ਵੀ ਆ। ਦੋ ਕੁ ਪਲਾਟ ਵੱਢ ਹੋਏ, ਰਾਜੂ ਬਾਈ ਵਾਲਾ ਵੱਢ ਹੋਇਆ ਬਾਈ, ਇੱਕ ਅਬਿੰਦਰ ਬਾਈ ਨਾਲ ਵੱਢ ਹੋਇਆ 110। ਬਾਕੀ ਤਕਰੀਬਨ ਖੜੀ ਹੋ ਬਾਈ ਹਲੇ ਜੀਰੀ। ਬਾਕੀ ਬਾਈ ਨਰਮ ਤਾਂ ਨਹੀਂ ਵਢਾਈ, ਵੱਢਣ ਤਾਂ 4-5 ਦਿਨ ਪਹਿਲਾਂ ਵੀ ਵੱਢ ਹੋਣੀ ਸੀ, ਫਿਰ ਮੰਡੀ 'ਚ ਜਾ ਕੇ ਔਖਾ ਹੁੰਦਾ ਬਾਈ, ਫੁੱਲ ਫਲਈਆ ਜ਼ਿਆਦਾ ਏ ਉੱਥੇ, ਜ਼ਿਆਦਾ ਸੁੱਕਦੀ ਬਾਈ ਫੋਲੀ ਵੀ। ਹਲੇ ਖੇਤ ਮਾ ਕੋਈ ਫਰਕ ਨਹੀਂ ਪੈਂਦਾ ਹੈਗਾ, ਉੱਥੇ ਤਾਂ ਬੱਸ ਕਰਾ ਜਾਂਦੇ ਬਾਈ ਫੋਲ ਫੋਲ ਕੇ। ਇਹਦੇ ਗਿਲ ਤੇ ਆਪਾਂ ਨੇ ਖੇਤ ਮਾ ਹੀ ਐਨ ਚੰਗੀ ਤਰ੍ਹਾਂ ਪਕਾ ਕੇ ਐਨ ਤਸੱਲੀ ਕਰਾ ਕੇ ਲੈ ਕੇ ਜਾਣੀ ਆ। ਬਾਕੀ ਦੇਖਦੇ ਬਾਈ ਕਿਆ ਝਾੜ ਝੂੜ ਆਉਂਦਾ। ਸੇਵਾ ਪੂਰੀ ਕਰੀ ਜੀਰੀ ਦੀ, ਸਪਰੇਆਂ ਸਪਰੂਆਂ ਹੋਰ ਵੀ ਜੋ ਵੀ ਹੈ ਸਿਸਟਮ ਸਾਰਾ ਟੌਪ ਦਾ ਪਾਇਆ ਬਾਈ। ਬਾਕੀ ਹੁਣ ਕਿਸਮਤ ਦੀਆਂ ਗੱਲਾਂ, ਲਾਸਟ ਮਾ ਜਾ ਕੇ ਥੋੜਾ ਜਿਹਾ ਡੋਡੀ ਰੋਗ ਨੇ ਇਹਨੂੰ ਘੇਰ ਲਿਆ ਤਾਂ ਬਾਕੀ ਐਨ ਓਕੇ ਰਿਪੋਰਟ ਤੀ ਬਾਈ। ਤੇਲਾ ਤੂਲਾ ਨਹੀਂ ਪਿਆ, ਕੋਈ ਕੁਝ ਨਹੀਂ ਪਿਆ ਹੈਗਾ, ਸਾਫ਼ ਜੀਰੀ ਹੈ, ਕੋਈ ਝੁਲਸ ਰੋਗ ਨਹੀਂ ਹੈਗਾ, ਬੋਨਾ ਰੋਗ ਵੀ ਹੈ ਨਹੀਂ ਤਾਂ ਬਾਈ। ਬੌਨੇ ਰੋਗ ਦੇ ਸ਼ੱਕ ਵਿੱਚ ਆਪਾਂ ਨੇ ਪਹਿਲਾਂ ਪਹਿਲਾਂ ਚੈਸ ਸਪਰੇਅ ਕਰਤੀ ਤੀ ਵੀ ਠੀਕ ਹੀ ਰਹੀ ਬਾਈ ਜੀਰੀ। ਬਾਕੀ ਹੁਣ ਵੱਡੇ ਦੇ ਦੱਸਦੇ ਤੁਹਾਨੂੰ ਵੀ ਕਿਆ ਸਿਸਟਮ ਹੈ ਇਹਦਾ। ਤੇ ਇੱਧਰ ਕਟਰ ਮਾਰਤਾ ਤਾ ਬਾਈ, ਮੀਂਹ ਪੈ ਗਿਆ ਇਹਨਾਂ ਦੇ ਉੱਪਰ ਜੁੰਡਿਆਂ ਦੇ, ਫਿਰ ਯਾਰ ਗਿੱਲੇ ਜਿਹੇ ਹੋਏ ਨੇ ਨਾ ਗੁੱਜਰ ਵੀ ਫਿਰ ਆਪਣੇ ਚੱਕਣ ਨਹੀਂ ਆਉਂਦੇ ਬਾਈ ਜਿਹੜੇ ਉਹ ਹੈ, ਕਿਉਂਕਿ ਜਿਹੜਾ ਰੈਕ ਹੁੰਦਾ ਹੈ ਰੈਂਕ ਫਿਰ ਟੁੱਟ ਜੇ ਕਰਦੀਆਂ ਤਾਰਾਂ ਤੁਰਾਂ ਜੀਆਂ, ਗੱਠਾਂ ਵੀ ਲੋਟ ਨਹੀਂ ਬੰਨਦੀਆਂ ਜਦ ਤੱਕ ਇਹ ਵੀ ਚੰਗੀ ਤਰ੍ਹਾਂ ਸੁੱਕਦਾ ਨਹੀਂ ਬਾਈ, ਇਹ ਵੀ ਇੱਕਣ ਹੀ ਰੋਲਣਾ ਹੈ। ਜੇ ਮੀਂਹ ਨਾ ਪੈਂਦਾ ਤਾਂ ਇਹ ਵੀ ਹੁਣ ਨੂੰ ਕੱਦਾ ਲੈ ਜਾਣਾ ਤਾਂ ਉਹਨਾਂ ਨੇ ਚੱਕ ਕੇ। ਬਾਕੀ ਉਹ ਚੋਈ ਆ ਬਾਈ ਸਾਹਮਣੇ ਨੇਤਰ ਬਾਈ ਨਾਲ ਹੀ, ਚੋਈ 'ਚ ਹਲੇ ਟੋਭੇ ਵਾਲਾ ਪਾਣੀ ਆਇਆ ਪਿਆ ਹੈ। ਉਹ ਵੀ ਜੀਰੀ ਤਕਰੀਬਨ ਪੱਕੀ ਹੋ ਪਈ ਆ, ਉਹ ਵੀ ਬਾਈ ਬਹੁਤ ਔਖੀ ਵੱਢ ਹੁੰਦੀ ਆ, ਅੱਗੇ ਪਿੱਛੇ ਅੱਗੇ ਪਿੱਛੇ ਮਸ਼ੀਨ ਕਰਕੇ। ਬਾਕੀ ਬਾਈ ਸੂਰਜ ਦੇਵਤਾ, 8 ਵਜੇ ਦਾ ਟਾਈਮ ਹੈ, ਐਨ ਪੂਰੀ ਮੌਸਮ ਵਧੀਆ, ਧੁੱਪ ਜੀ ਵਾਲਾ ਹਵਾ ਜੀ ਚੱਲਦੀ ਹੈ।